ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 717 ਤੋਂ ਲੈ ਕੇ 718 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਹਰ ਹਰ ਪਤਿਤ ਪਾਵਨ, ਜੀ ਪ੍ਰਾਨ ਮਾਨ ਸੁਖ ਦਾਤਾ, ਅੰਤਰ ਜਾਮੀ ਮਨ ਕੋ ਪਾਵਨ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮਾਤਮਾ ਵਿਕਾਰੀਆਂ ਨੂੰ ਪਵਿੱਤਰ ਬਣਾਉਣ ਵਾਲਾ ਹੈ। ਉਹ ਸਾਡੀ ਜਿੰਦ ਹੈ, ਸਾਡੇ ਪ੍ਰਾਣ ਹੈ, ਸਾਨੂੰ ਮਾਣ ਦੇਣ ਵਾਲਾ ਹੈ, ਸੁੱਖਾਂ ਦਾ ਦਾਤਾ ਹੈ, ਸਾਡੇ ਅੰਦਰ ਦੀ ਜਾਣਨ ਵਾਲਾ ਹੈ ਤੇ ਸਾਡੇ ਮਨ ਨੂੰ ਭਾਉਂਦਾ ਹੈ, ਸਾਨੂੰ ਚੰਗਾ ਲੱਗਦਾ ਹੈ। ਸੁੰਦਰ ਸੁਘੜ ਚਤੁਰ ਸਭ ਬੇਤਾ, ਰਿੱਧ ਦਾਸ ਨਿਵਾਸ ਭਗਤ ਗੁਣ ਗਾਵਨ। ਨਿਰਮਲ ਰੂਪ ਅਨੂਪ ਸੁਆਮੀ, ਕਰਮ ਭੂਮ ਬੀਜਨ ਸੋ ਖਾਵਨ। ਕਹਿੰਦੇ ਉਹ ਪਰਮੇਸ਼ਰ ਸੋਹਣਾ ਹੈ, ਸਿਆਣਾ ਹੈ, ਸਭ ਕੁਝ ਜਾਣਨ ਵਾਲਾ ਹੈ ਤੇ ਸਾਡੇ ਅੰਦਰ ਦੀ ਵੀ ਜਾਣਨ ਵਾਲਾ ਹੈ। ਭਗਤਾਂ ਦੇ ਨਿਵਾਸ ਕਰਦਾ ਹੈ ਹਿਰਦੇ ਵਿੱਚ ਤੇ ਭਗਤ ਉਹਦੇ ਗੁਣ ਗਾਉਂਦੇ ਨੇ। ਪਵਿੱਤਰ ਹੈ ਕਹਿੰਦੇ, ਬੜਾ ਸੋਹਣਾ ਹੈ, ਬੜਾ ਅਚਰਜਮਈ ਹੈ, ਉਹਦੀ ਉਪਮਾ ਨਹੀਂ ਦਿੱਤੀ ਜਾ ਸਕਦੀ ਕਿਸੇ ਨਾਲ ਕਿ ਵੀ ਕਿਹਦੇ ਵਰਗਾ ਹੈ। ਤੇ ਪਰਮੇਸ਼ਰ ਨੇ ਜੋ ਸਾਡਾ ਸਰੀਰ ਬਣਾਇਆ ਹੈ, ਇਹ ਕਰਮ ਰੂਪੀ ਬੀਜ ਬੀਜਣ ਲਈ ਧਰਤੀ ਹੈ। ਇਸ ਸਰੀਰ ਰੂਪੀ ਧਰਤੀ ਦੇ ਵਿੱਚ ਜਿਸ ਤਰ੍ਹਾਂ ਦੇ ਅਸੀਂ ਕਰਮ ਕਮਾਉਂਦੇ ਹਾਂ, ਬੀਜ ਬੀਜਦੇ ਹਾਂ, ਉਸ ਤਰ੍ਹਾਂ ਦਾ ਫਿਰ ਅਸੀਂ ਫਲ ਵੱਢਦੇ ਹਾਂ, ਆਪਣਾ ਕੀਤਾ ਆਪ ਹੀ ਪਾਉਂਦੇ ਹਾਂ। ਬਿਸਮਨ ਬਿਸਮ ਭਏ ਬਿਸਮਾਦਾ, ਆਨ ਨ ਬੀਓ ਦੂਸਰ ਲਾਵਨ। ਰਸਨਾ ਸਿਮਰ ਸਿਮਰ ਜਸ ਜੀਵਾ, ਨਾਨਕ ਦਾਸ ਸਦਾ ਬਲ ਜਾਵਨ। ਵਾਹਿਗੁਰੂ ਜੀ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਰੰਗ ਦੇਖ ਕੇ, ਤੇਰੇ ਕੌਤਕ ਦੇਖ ਕੇ ਅਸੀਂ ਬੜੇ ਅਚਰਜ ਵਿੱਚ ਚਲੇ ਜਾਂਦੇ ਹਾਂ। ਤੇਰੇ ਵਰਗਾ ਕਹਿੰਦੇ ਤੇਰੇ ਬਰਾਬਰ ਦਾ ਕੋਈ ਦੂਜਾ ਨਹੀਂ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਆਪਣੀ ਜੀਭਾ ਦੇ ਨਾਲ ਤੇਰਾ ਨਾਮ ਜਪ ਜਪ ਕੇ, ਤੈਨੂੰ ਚੇਤੇ ਵਿੱਚ ਵਸਾ ਵਸਾ ਕੇ ਅਸੀਂ ਆਤਮਿਕ ਜੀਵਨ ਪ੍ਰਾਪਤ ਕਰਦੇ ਹਾਂ। ਨਾਨਕ ਜੀ ਕਹਿੰਦੇ ਤੇਰੇ ਦਾਸ ਤੇਰੇ ਤੋਂ ਸਦਾ ਹੀ ਬਲਿਹਾਰੇ ਜਾਂਦੇ ਨੇ। ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ੍ਹ ਕਾ ਜਲ। ਰਹਾਉ। ਕਹਿੰਦੇ, ਹੇ ਮੇਰੀ ਮਾਈ, ਜਿਹੜੀ ਮਾਇਆ ਹੈ ਇਹ ਛਲ ਰੂਪ ਹੈ। ਇਹ ਜੀਵਾਂ ਨੂੰ ਛਲਦੀ ਹੈ, ਧੋਖਾ ਦਿੰਦੀ ਹੈ, ਠੱਗਦੀ ਹੈ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਹਿੰਦੇ ਮਾਇਆ ਜਿਵੇਂ ਕਹਿੰਦੇ ਤ੍ਰਿਣ ਦੀ ਅਗਨ ਹੁੰਦੀ ਆ, ਕੱਖਾਂ ਦੀ ਅੱਗ ਹੁੰਦੀ ਆ ਜਿਹੜੀ ਛੇਤੀ ਬੁਝ ਜਾਂਦੀ ਆ, ਬੱਦਲਾਂ ਦੀ ਛਾਂ ਹੁੰਦੀ ਆ ਜਿਹੜੀ ਛੇਤੀ ਚਲੀ ਜਾਂਦੀ ਆ। ਇਸ ਤਰ੍ਹਾਂ ਹੀ ਦਰਿਆ ਦੇ ਹੜ੍ਹ ਦਾ ਪਾਣੀ ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮਾਇਆ ਇਹਨਾਂ ਚੀਜ਼ਾਂ ਵਾਂਗ ਹੈ। ਛੋੜ ਸਿਆਣਪ ਬਹੁ ਚਤੁਰਾਈ, ਦੋਇ ਕਰ ਜੋੜ ਸਾਧ ਮਗ ਚੱਲ। ਸਿਮਰ ਸੁਆਮੀ ਅੰਤਰਜਾਮੀ, ਮਾਨੁਖ ਦੇਹ ਕਾ ਇਹ ਊਤਮ ਫਲ। ਕਹਿੰਦੇ, ਹੇ ਜੀਵ, ਆਪਣੀਆਂ ਸਾਰੀਆਂ ਸਿਆਣਪਾਂ ਚਤੁਰਾਈਆਂ ਛੱਡ ਕੇ ਪਰਮੇਸ਼ਰ ਦੇ ਅੱਗੇ ਦੋਨੋਂ ਹੱਥ ਜੋੜਿਆ ਕਰ, ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਿਆ ਕਰ। ਕਹਿੰਦੇ ਆਪਣੇ ਪਰਮੇਸ਼ਰ ਨੂੰ ਚੇਤੇ ਵਿੱਚ ਵਸਾ, ਉਹ ਪਰਮੇਸ਼ਰ ਜੋ ਸਾਡੇ ਦਿਲਾਂ ਦੀ ਜਾਣਨ ਵਾਲਾ ਹੈ। ਇਹ ਜਿਹੜੀ ਮਨੁੱਖਾ ਦੇਹ ਹੈ, ਇਹਦਾ ਇਹੀ ਸਭ ਤੋਂ ਵੱਡਾ ਮਨੋਰਥ ਹੈ, ਸਭ ਤੋਂ ਚੰਗਾ ਫਲ ਹੈ ਕਿ ਅਸੀਂ ਉਸ ਪਰਮੇਸ਼ਰ ਨੂੰ ਚੇਤੇ ਵਿੱਚ ਵਸਾਈਏ, ਉਹਦਾ ਨਾਮ ਜਪੀਏ। ਵੇਦ ਬਖਿਆਨ ਕਰਤ ਸਾਧੂ ਜਨ, ਭਾਗਹੀਨ ਸਮਝਤ ਨਹੀਂ ਖਲ। ਪ੍ਰੇਮ ਭਗਤ ਰਾਚੇ ਜਨ ਨਾਨਕ, ਹਰ ਸਿਮਰਨ ਦਹਨ ਭਏ ਮਲ। ਵਾਹਿਗੁਰੂ ਜੀ। ਕਹਿੰਦੇ ਗੁਰੂ ਜਨ, ਸਾਧੂ ਜਨ ਸਾਨੂੰ ਮੱਤ ਦੀ ਗੱਲ ਦੱਸਦੇ ਨੇ, ਸਾਨੂੰ ਗਿਆਨ ਦੀਆਂ ਗੱਲਾਂ ਦੱਸਦੇ ਨੇ, ਪਰ ਕਹਿੰਦੇ ਅਸੀਂ ਭਾਗਹੀਣ ਹਾਂ, ਅਸੀਂ ਮੂਰਖ ਹਾਂ ਜਿਹੜੇ ਸਮਝਦੇ ਨਹੀਂ ਹੈਗੇ ਉਹਨਾਂ ਦੀ ਦੱਸੀ ਸਿੱਖਿਆ। ਜਿਹੜੇ ਕਹਿੰਦੇ ਭਗਤ ਜਨ ਨੇ, ਉਹ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ। ਉਹ ਹਮੇਸ਼ਾ ਪਰਮੇਸ਼ਰ ਦਾ ਨਾਮ ਜਪਦੇ ਨੇ, ਜਿਹਦੀ ਬਦੌਲਤ ਉਹ ਸਾਰੇ ਵਿਕਾਰਾਂ ਨੂੰ ਖਤਮ ਕਰ ਦਿੰਦੇ ਨੇ, ਆਪਣੇ ਅੰਦਰਲੇ ਵਿਕਾਰ ਸਾਰੇ ਖਤਮ ਕਰ ਲੈਂਦੇ ਨੇ। ਟੋਡੀ ਮਹੱਲਾ ਪੰਜਵਾਂ। ਮਾਈ ਚਰਨ ਗੁਰ ਮੀਠੇ, ਵੱਡੇ ਭਾਗ ਦੇਵੈ ਪਰਮੇਸ਼ਰ, ਕੋਟ ਫਲਾ ਦਰਸ਼ਨ ਗੁਰ ਡੀਠੇ। ਰਹਾਉ। ਕਹਿੰਦੇ, ਹੇ ਮੇਰੀ ਮਾਈ, ਗੁਰੂ ਦੇ ਚਰਨ ਬੜੇ ਪਿਆਰੇ ਲੱਗਦੇ ਨੇ, ਪਰ ਕਹਿੰਦੇ ਜਿਹਦੇ ਵੱਡੇ ਭਾਗ ਨੇ ਉਹਨੂੰ ਹੀ ਪਰਮੇਸ਼ਰ ਰਾਹੀਂ ਗੁਰੂ ਦਾ ਮਿਲਾਪ ਮਿਲਦਾ। ਜਦੋਂ ਗੁਰੂ ਦਾ ਮਿਲਾਪ ਹੁੰਦਾ, ਕਹਿੰਦੇ ਜਿਵੇਂ ਗੁਰੂ ਦੇ ਦਰਸ਼ਨ ਹੋਏ ਜਿਸ ਜੀਵ ਨੂੰ, ਉਹਨੂੰ ਸਮਝੋ ਜਿੱਦਾਂ ਕਹਿੰਦੇ ਕਰੋੜਾਂ ਹੀ ਪੁੰਨਾਂ ਦਾ ਫਲ ਮਿਲ ਗਿਆ ਹੁੰਦਾ। ਇੰਨੀ ਵੱਡੀ ਮਹਿਮਾ ਗੁਰੂ ਦੇ ਦਰਸ਼ਨ ਦੀ।
ਜਿਸ ਤਰ੍ਹਾਂ ਹੁਣ ਅਸੀਂ ਕਹਿ ਲਈਏ ਕਿ ਅੱਜ ਦੇ ਯੁੱਗ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀ। ਗੁਰੂ ਗ੍ਰੰਥ ਸਾਹਿਬ ਜੀ ਦਾ ਦਰਸ਼ਨ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਦਾ ਦਰਸ਼ਨ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸ਼ੁਰੂ ਤੋਂ ਲੈ ਕੇ ਅੰਤ ਤੱਕ ਕਰਨਾ, ਸੁਣਨਾ, ਸਮਝਣਾ, ਜੀਵਨ ਵਿੱਚ ਅਪਣਾਉਣਾ ਗੁਰੂ ਦੀ ਸਿੱਖਿਆ ਨੂੰ। ਪਰਮਾਤਮਾ ਦੀ ਮਿਹਰ ਸਦਕਾ, ਰਹਿਮਤ ਸਦਕਾ ਸੰਗਤ ਜੀ, ਹੁਣ ਆਪਾਂ ਤਕਰੀਬਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਆਪਾਂ ਇਹ ਅਰਥ ਕਰ ਰਹੇ ਹੈਗੇ ਆ ਪਾਠ ਦੇ, ਇਹਦੇ ਮੱਧ ਵਿੱਚ ਪਹੁੰਚ ਗਏ ਹਾਂ। ਉਸ ਪਰਮੇਸ਼ਰ ਦੀ ਕਿਰਪਾ, ਸੱਚੇ ਪਿਤਾ ਜੀ ਇਸ ਤਰ੍ਹਾਂ ਹੀ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਵਿਚਾਰਾਂ ਕਰਵਾਈ ਜਾਣ, ਸੰਪੂਰਨ ਕਰਾਉਣ ਸੱਚੇ ਪਾਤਸ਼ਾਹ ਜੀ। ਕੋਟਾਨ ਕੋਟ ਕੋਟ ਧੰਨਵਾਦ ਮੇਰੇ ਪਾਤਸ਼ਾਹ ਦਾ, ਮੇਰੇ ਪਰਮੇਸ਼ਰ ਦਾ, ਸੱਚੇ ਪਾਤਸ਼ਾਹ ਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੁਣ ਗਾਵਤ ਅਚੁੱਤ ਅਬਿਨਾਸੀ, ਕਾਮ ਕ੍ਰੋਧ ਬਿਨਸੇ ਮਦ ਢੀਠੇ। ਅਸਥਿਰ ਭਏ ਸਾਚ ਰੰਗ ਰਾਤੇ, ਜਨਮ ਮਰਨ ਬਾਹੁਰ ਨਹੀਂ ਪੀਠੇ। ਕਹਿੰਦੇ ਉਹ ਪਰਮੇਸ਼ਰ ਜੋ ਸਦਾ ਦੇ ਰਹਿਣ ਵਾਲਾ ਹੈ, ਉਹਦੇ ਗੁਣ ਗਾਇਆਂ ਸਾਡੇ ਅੰਦਰੋਂ ਕਾਮ, ਕ੍ਰੋਧ, ਹੰਕਾਰ ਜਿਹੜਾ ਹੈਗਾ ਸਾਡਾ ਦੀਵਾਨਾਪਨ ਜੀਵ ਦਾ, ਇਹ ਸਭ ਅੰਦਰੋਂ ਖਤਮ ਹੋ ਜਾਂਦੇ ਨੇ। ਜੀਵ ਦਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ, ਜੀਵ ਨਿੱਜ ਦੇ ਘਰ ਵਿੱਚ ਵਸ ਜਾਂਦਾ, ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਜਾਂਦਾ। ਬਿਨ ਹਰ ਭਜਨ ਰੰਗ ਰਸ ਜੇਤੇ, ਸੰਤ ਦਿਆਲ ਜਾਣੇ ਸਭ ਝੂਠੇ। ਨਾਮ ਰਤਨ ਪਾਇਓ ਜਨ ਨਾਨਕ, ਨਾਮ ਬਿਹੂਨ ਚਲੇ ਸਭ ਮੂਠੇ। ਵਾਹਿਗੁਰੂ ਜੀ। ਜਿਹੜੇ ਵੀ ਕਹਿੰਦੇ ਸਾਰੇ ਸੰਤ ਜਨ, ਗੁਰੂ ਜਨ ਪਰਮੇਸ਼ਰ ਦੇ ਬੰਦਗੀ ਦੇ ਵਿੱਚ ਰੰਗੇ ਹੁੰਦੇ ਨੇ, ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਹੁੰਦੇ ਨੇ, ਉਹਨਾਂ ਨੂੰ ਜਿਹੜੇ ਮਾਇਆ ਦੇ ਸਾਰੇ ਰੰਗ ਨੇ ਉਹ ਝੂਠੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਸੱਚਾਈ ਦਾ ਪਤਾ ਲੱਗ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ ਉਹ ਨਾਮ ਰਤਨ ਰੂਪੀ ਧਨ ਪਾ ਲੈਂਦੇ ਨੇ, ਜਿਹੜੇ ਨਾਮ ਤੋਂ ਬਿਨਾਂ ਨੇ ਉਹ ਇਸ ਸੰਸਾਰ ਤੋਂ ਮਾਇਆ ਦੇ ਹੱਥੀਂ ਠੱਗੇ ਚਲੇ ਜਾਂਦੇ ਨੇ। ਟੋਡੀ ਮਹੱਲਾ ਪੰਜਵਾਂ। ਸਾਧ ਸੰਗ ਹਰ ਹਰ ਨਾਮ ਚਿਤਾਰਾ, ਸਹਿਜ ਆਨੰਦ ਹੋਵੈ ਦਿਨ ਰਾਤੀ, ਅੰਕੁਰ ਭਲੋ ਹਮਾਰਾ। ਰਹਾਉ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਿਆ, ਪਰਮੇਸ਼ਰ ਦੇ ਨਾਮ ਨੂੰ ਚੇਤੇ ਵਿੱਚ ਵਸਾਇਆ, ਉਹਦੇ ਜੀਵਨ ਵਿੱਚ ਆਨੰਦ ਆ ਜਾਂਦਾ ਹੈ, ਉਹਨੂੰ ਆਤਮਿਕ ਅਡੋਲਤਾ ਵਿੱਚ ਉਹ ਟਿਕ ਜਾਂਦਾ ਹੈ। ਇਸ ਤਰ੍ਹਾਂ ਮੰਨੋ ਕਿ ਉਹਨਾਂ ਦੇ ਕੋਈ ਪੂਰਬਲੇ ਕਰਮਾਂ ਦਾ ਅੰਕੁਰ ਭਲਾ ਫੁੱਟਿਆ ਆ ਕਿ ਉਹ ਇਸ ਪਾਸੇ ਲੱਗ ਗਏ ਪਰਮੇਸ਼ਰ ਦੀ ਭਗਤੀ ਵੱਲ। ਗੁਰ ਪੂਰਾ ਭੇਟਿਓ ਵਡਭਾਗੀ, ਜਾ ਕੋ ਅੰਤ ਨ ਪਾਰਾਵਾਰਾ। ਕਰ ਗਹਿ ਕਾਢ ਲਿਓ ਜਨ ਆਪਣਾ, ਬਿਖ ਸਾਗਰ ਸੰਸਾਰਾ। ਜਿਸ ਜੀਵ ਦਾ ਕਹਿੰਦੇ ਮਿਲਾਪ ਗੁਰੂ ਦੇ ਨਾਲ ਹੁੰਦਾ, ਵੱਡੇ ਭਾਗਾਂ ਦੇ ਨਾਲ, ਕਹਿੰਦੇ ਉਸ ਜੀਵ ਨੂੰ ਪਰਮੇਸ਼ਰ ਦਾ ਮਿਲਾਪ ਵੀ ਨਸੀਬ ਹੋ ਜਾਂਦਾ। ਉਹ ਪਰਮੇਸ਼ਰ ਜਿਹਦੇ ਪਾਰਾਵਾਰ ਦਾ ਅੰਤ ਨਹੀਂ ਪਾਇਆ ਜਾ ਸਕਦਾ, ਜੋ ਅਪਰੰਪਰ ਹੈ ਕਹਿੰਦੇ। ਤੇ ਆਪਣੇ ਸੇਵਕ ਨੂੰ ਪਰਮੇਸ਼ਰ ਜੀ ਹੱਥ ਦੇ ਕੇ ਇਸ ਸੰਸਾਰ ਦੇ ਭਵਜਲ ਤੋਂ ਕੱਢ ਲੈਂਦੇ ਨੇ, ਤਾਰ ਲੈਂਦੇ ਨੇ। ਜਨਮ ਮਰਨ ਕਾਟੇ ਗੁਰ ਬਚਨੀ, ਬਹੁੜ ਨ ਸੰਕਟ ਦੁਆਰਾ। ਨਾਨਕ ਸਰਨ ਗਹੀ ਸੁਆਮੀ ਕੀ, ਪੁਨਹ ਪੁਨਹ ਨਮਸਕਾਰਾ। ਵਾਹਿਗੁਰੂ ਜੀ। ਕਹਿੰਦੇ ਜਿਹੜੇ ਜੀਵ ਗੁਰੂ ਦੇ ਬਚਨਾਂ ਤੇ ਚੱਲਦੇ ਨੇ, ਉਹਨਾਂ ਦੇ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ, ਮੁੜ ਕੇ ਉਹਨਾਂ ਨੂੰ ਇਹ ਦੁੱਖ ਨਹੀਂ ਸਹਾਰਨਾ ਪੈਂਦਾ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਪਰਮੇਸ਼ਰ ਦੀ ਸ਼ਰਨ ਫੜ ਲਈ ਹੈ, ਪਰਮੇਸ਼ਰ ਦੀ ਸ਼ਰਨ ਵਿੱਚ ਆ ਗਿਆ, ਕਹਿੰਦੇ ਉਹ ਪਰਮੇਸ਼ਰ ਨੂੰ ਸਦਾ ਹੀ ਨਮਸਕਾਰ ਕਰਦਾ, ਸਦਾ ਹੀ ਪਰਮੇਸ਼ਰ ਦੀ ਸ਼ਰਨ ਵਿੱਚ ਪਿਆ ਰਹਿੰਦਾ, ਕਿਉਂਕਿ ਪਰਮੇਸ਼ਰ ਦੀ ਸ਼ਰਨ ਵਿੱਚ ਆਇਆਂ ਜੋ ਆਨੰਦ ਮਿਲਦਾ ਉਹ ਕਿਤੇ ਹੋਰ ਨਹੀਂ। ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁੱਖ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਹੇ ਮਾਈ, ਮੇਰੇ ਮਨ ਨੂੰ ਹੁਣ ਸੁੱਖ ਮਿਲ ਗਿਆ ਹੈ। ਸੁੱਖ ਕਿਵੇਂ ਮਿਲਿਆ? ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆ ਸਾਰੇ ਦੁੱਖ ਖਤਮ ਹੋ ਗਏ ਨੇ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕੋਈ ਕਰੋੜਾਂ ਰਾਜਾਂ ਦਾ, ਕਹਿੰਦੇ ਬਾਦਸ਼ਾਹੀਆਂ ਦਾ ਆਨੰਦ ਮਿਲ ਰਿਹਾ ਹੋਵੇ, ਸੁੱਖ ਮਿਲ ਰਹੇ ਹੋਣ ਉਸ ਪਰਮੇਸ਼ਰ ਦਾ ਨਾਮ ਜਪਿਆ। ਕੋਟ ਜਨਮ ਕੇ ਕਿਲਵਿਖ ਨਾਸੇ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਪਈ ਆਸਾ, ਦਰਸ਼ਨ ਭੇਟਤ ਉਤਰੀ ਭੁਖ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆਂ ਸਾਡੇ ਕਰੋੜਾਂ ਜਨਮਾਂ ਦੇ ਪਾਪ ਖਤਮ ਹੋ ਜਾਂਦੇ ਨੇ, ਮਨ ਨੂੰ ਤੇ ਹਿਰਦੇ ਨੂੰ ਸੁੱਖ ਮਿਲਦਾ ਹੈ। ਉਸ ਪਰਮੇਸ਼ਰ ਦੇ ਸਰੂਪ ਦਾ ਦਰਸ਼ਨ ਕਰਕੇ ਸਾਡੀ ਆਸਾ ਪੂਰੀ ਹੋ ਜਾਂਦੀ ਆ ਤੇ ਸਾਡੀ ਸਾਰੀ ਭੁੱਖ ਖਤਮ ਹੋ ਜਾਂਦੀ ਆ। ਕਿਸੇ ਵੀ ਕਿਸਮ ਦੀ ਭੁੱਖ ਨਹੀਂ ਰਹਿੰਦੀ, ਜੀਵ ਨੂੰ ਤ੍ਰਿਪਤੀ ਹੋ ਜਾਂਦੀ ਆ ਪਰਮੇਸ਼ਰ ਦਾ ਦਰਸ਼ਨ ਹੋਇਆਂ, ਦੀਦਾਰ ਹੋਇਆਂ। ਚਾਰ ਪਦਾਰਥ ਅਸ਼ਟ ਮਹਾਸਿੱਧ, ਕਾਮਧੇਨ ਪਾਰਜਾਤ ਹਰ ਹਰ ਰੁਖ। ਨਾਨਕ ਸਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨ ਤੁਖ। ਵਾਹਿਗੁਰੂ ਜੀ। ਕਹਿੰਦੇ ਉਹ ਪਰਮੇਸ਼ਰ ਆਪ ਹੀ ਚਾਰੇ ਪਦਾਰਥ, ਜੋ ਧਰਤੀ ਦੇ ਚਾਰ ਪਦਾਰਥ ਕਹਿੰਦੇ ਨੇ, ਤੇ ਅਸ਼ਟ ਮਹਾਸਿੱਧ ਜਿਹੜੀਆਂ ਸਾਰੀਆਂ ਸਿੱਧੀਆਂ ਨੇ ਕਹਿੰਦੇ, ਕਾਮਧੇਨ, ਪਾਰਜਾਤ ਰੁੱਖ, ਇਹ ਸਭ ਕੁਝ ਪਰਮੇਸ਼ਰ ਦੇ ਆਪਣੇ ਹੱਥ ਵੱਸ ਹੈ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਸੁੱਖਾਂ ਦੇ ਸਾਗਰ ਪਰਮੇਸ਼ਰ ਦੀ ਸ਼ਰਨ ਦਾ ਆਸਰਾ ਲੈ ਲਿਆ, ਸ਼ਰਨ ਤੱਕ ਲਈ, ਉਹਦਾ ਜਨਮ ਮਰਨ ਦਾ ਚੱਕਰ ਖਤਮ ਹੋ ਗਿਆ, ਉਹਨੂੰ ਫਿਰ ਮੁੜ ਮੁੜ ਜੂਨੀਆਂ 'ਚ ਨਹੀਂ ਪੈਣਾ ਪੈਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਨੇ ਪਰਮੇਸ਼ਰ ਦੇ ਚਰਨ ਆਪਣੇ ਹਿਰਦੇ ਵਿੱਚ ਵਸਾ ਲਏ, ਉਸ ਪਰਮੇਸ਼ਰ ਦਾ, ਉਸ ਸਤਿਗੁਰ ਦਾ ਨਾਮ ਸਿਮਰਿਆ, ਉਹਦੀ ਸ਼ਰਨ ਤੱਕੀ, ਤਾਂ ਸਾਡੇ ਸਾਰੇ ਕਾਰਜ ਸਫਲ ਹੋ ਜਾਂਦੇ ਨੇ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਸਾਡਾ ਕਹਿੰਦੇ ਪੁੰਨ, ਦਾਨ, ਪੂਜਾ ਸਭ ਪਰਮੇਸ਼ਰ ਦੇ ਨਾਮ ਵਿੱਚ ਆ ਜਾਂਦੀ ਆ। ਉਸ ਪਰਮੇਸ਼ਰ ਦੀ ਕੀਰਤੀ ਕਰਨੀ ਇਹ ਸਾਡੇ ਲਈ ਤਤ ਵਿਚਾਰ ਆ। ਜੀਵਨ ਦੀ ਅਸਲੀਅਤ ਸਮਝਣੀ ਹੈ। ਪਰਮੇਸ਼ਰ ਦੀ ਕੀਰਤੀ ਕਰਿਆਂ ਜੀਵਨ ਦੀ ਅਸਲੀਅਤ ਸਮਝ ਆ ਜਾਂਦੀ ਹੈ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਉਹ ਪਰਮੇਸ਼ਰ ਸਾਡੀ ਪਹੁੰਚ ਤੋਂ ਪਰੇ ਹੈ, ਅਪਰੰਪਰ ਹੈ, ਉਹ ਤੋਲਿਆ ਨਹੀਂ ਜਾ ਸਕਦਾ, ਉਹਦੇ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ, ਪਰ ਉਹਦੇ ਗੁਣ ਗਾਇਆਂ ਬਹੁਤ ਸੁੱਖ ਮਿਲਦਾ ਹੈ।
ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹੁਰ ਕਛੁ ਨ ਵਿਚਾਰੇ। ਜਿਸ ਜੀਵ ਨੂੰ ਕਹਿੰਦੇ ਪਰਮੇਸ਼ਰ ਨੇ ਆਪਣਾ ਬਣਾ ਲਿਆ, ਉਹਦੇ ਫਿਰ ਕਰਮਾਂ ਦਾ ਲੇਖਾ ਨਹੀਂ ਹੁੰਦਾ, ਸਭ ਲੇਖੇ ਪਾੜ ਦਿੱਤੇ ਜਾਂਦੇ ਨੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ। ਕਹਿੰਦੇ ਮੈਂ ਪਰਮੇਸ਼ਰ ਦੇ ਨਾਮ ਨੂੰ ਆਪਣੇ ਗਲ ਦੇ ਨਾਲ ਪਰੋ ਲਿਆ। ਪਰਮੇਸ਼ਰ ਦਾ ਨਾਮ ਜਪ ਜਪ ਕੇ ਮੈਨੂੰ ਆਤਮਿਕ ਜੀਵਨ ਮਿਲਦਾ। ਪਰਮੇਸ਼ਰ ਦਾ ਨਾਮ ਰਤਨ ਸੁਣਿਆ, ਮੇਰੇ ਮਨ ਨੂੰ ਸ਼ਾਂਤੀ ਮਿਲਦੀ ਆ। ਪਰਮੇਸ਼ਰ ਦਾ ਨਾਮ ਹੈ ਉਹ ਰਤਨ ਹੈ, ਜਿਹਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ। ਟੋਡੀ ਮਹੱਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹੋ ਕਹਾ ਆਪਣੀ ਅਧਮਾਈ, ਉਰਜਿਓ ਕਨਕ ਕਾਮਨੀ ਕੇ ਰਸ, ਨਹਿ ਕੀਰਤ ਪ੍ਰਭ ਗਾਈ। ਰਹਾਉ। ਹਾਂਜੀ ਸੰਗਤ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਸਾਡੇ ਜੀਵਾਂ ਵੱਲੋਂ, ਗੁਰੂ ਜੀ ਤੇ ਆਪ ਪਰਮੇਸ਼ਰ ਦਾ ਰੂਪ ਨੇ। ਕਹਿੰਦੇ ਮੈਂ ਆਪਣੀ ਹੁਣ ਨੀਚਤਾ ਕਿਵੇਂ ਕਹਾਂ ਤੇ ਕਿੱਥੋਂ ਤੱਕ ਕਹਾਂ। ਮੈਂ ਤੇ ਸਦਾ ਹੀ ਕਹਿੰਦੇ ਸੋਨਾ, ਇਸਤਰੀ ਤੇ ਸੰਸਾਰ ਦੇ ਰਸਾਂ ਦੇ ਵਿੱਚ ਉਲਝਿਆ ਰਿਹਾ ਤੇ ਪਰਮੇਸ਼ਰ ਦੀ ਸਿਫਤ ਸਲਾਹ ਕਦੇ ਵੀ ਨਹੀਂ ਕੀਤੀ। ਜਗ ਝੂਠੇ ਕੋ ਸਾਚ ਜਾਣ ਕੈ, ਤਾ ਸਿਉ ਰੁਚ ਉਪਜਾਈ। ਦੀਨ ਬੰਧ ਸਿਮਰਿਓ ਨਹੀਂ ਕਬਹੂੰ, ਹੋਤ ਜੋ ਸੰਗ ਸਹਾਈ। ਕਹਿੰਦੇ ਇਸ ਜਗਤ ਦੇ ਕਾਰ ਵਿਹਾਰ ਨੂੰ ਸੱਚਾ ਸਮਝ ਲਿਆ, ਜੋ ਕਿ ਝੂਠ ਹੈ। ਬਸ ਇਹਦੇ ਵਿੱਚ ਹੀ ਕਹਿੰਦੇ ਮੈਂ ਆਪਣਾ ਜੀਵਨ ਬਿਤਾਇਆ ਤੇ ਮੈਨੂੰ ਇਸ ਸੰਸਾਰ ਵਿੱਚ ਹੀ ਰੁਚੀ ਬਣੀ ਰਹੀ। ਉਹ ਪਰਮੇਸ਼ਰ ਜੋ ਦੀਨਾਂ ਦੇ ਉੱਪਰ ਦਿਆਲੂ ਹੈ, ਉਹਦਾ ਨਾਮ ਕਦੇ ਜਪਿਆ ਨਹੀਂ, ਉਹਨੂੰ ਸਿਮਰਿਆ ਨਹੀਂ ਕਦੇ। ਉਹ ਜੋ ਸਦਾ ਦਾ ਸਹਾਈ ਹੈ, ਉਹਨੂੰ ਛੱਡ ਕੇ ਮਾਇਆ ਦੇ ਨਾਲ ਪਿਆਰ ਪਾਈ ਰੱਖਿਆ। ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਛੁੱਟੀ ਨ ਮਨ ਕੀ ਕਾਈ। ਕਹਿ ਨਾਨਕ ਅਬ ਨਾਹਿ ਅਨੰਤ ਗਤ, ਬਿਨ ਹਰ ਕੀ ਸਰਣਾਈ।
ਕਹਿੰਦੇ ਮੈਂ ਹਮੇਸ਼ਾ ਮਾਇਆ ਦੇ ਵਿੱਚ ਹੀ ਮਸਤ ਰਿਹਾ, ਦਿਨ ਰਾਤ ਕਹਿੰਦੇ। ਫਿਰ ਇਸ ਕਰਕੇ ਜਿਹੜੇ ਮੇਰੇ ਮਨ ਦੀ ਮੈਲ ਸੀ, ਕਦੇ ਵੀ ਨਹੀਂ ਉਤਰੀ। ਮਾਇਆ ਤੇ ਜੀਵ ਦੇ ਮਨ ਨੂੰ ਮੈਲਾ ਕਰਦੀ ਆ ਨਾ, ਜੋ ਨਾਮ ਹੈ ਉਹ ਸਾਬਣ ਜਿਵੇਂ ਕੱਪੜੇ ਨੂੰ ਧੋ ਦਿੰਦਾ, ਉਹ ਮਨ ਨੂੰ ਉੱਜਲ ਕਰ ਦਿੰਦਾ। ਫਿਰ ਨਾਨਕ ਜੀ ਕਹਿੰਦੇ ਨੇ, ਪਰਮੇਸ਼ਰ ਦੀ ਸ਼ਰਨ ਆਉਣ ਤੋਂ ਬਿਨਾਂ ਜੀਵ ਨੂੰ ਕੋਈ ਉੱਚੀ ਆਤਮਿਕ ਅਵਸਥਾ ਨਹੀਂ ਮਿਲ ਸਕਦੀ। ਤੇ ਜਿਸ ਜੀਵ ਨੇ ਸਾਰਾ ਜੀਵਨ ਮਾਇਆ ਦੇ ਹੱਥੀਂ ਵਿਕ ਕੇ ਬਿਤਾਇਆ, ਪਰਮੇਸ਼ਰ ਦੀ ਸ਼ਰਨ ਕਦੇ ਨਹੀਂ ਤੱਕੀ, ਤਾਂ ਉਹਦੀ ਕੋਈ ਉੱਚੀ ਆਤਮਿਕ ਅਵਸਥਾ ਨਹੀਂ ਬਣ ਸਕਦੀ। ਪਰਮੇਸ਼ਰ ਦੇ ਮਿਲਾਪ ਦਾ ਉਹ ਜੀਵ ਆਨੰਦ ਨਹੀਂ ਮਾਣ ਸਕਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਕੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।